ਹਾਂਜੀ ਸਰ, ਕੀ ਮਾਮਲਾ ਜਿਹੜਾ ਹੈ?
ਇਹ ਮਾਨਯੋਗ ਸੀਪੀ ਸਾਹਿਬ ਦੀ ਰਹਿਨੁਮਾਈ ਹੇਠ ਸਾਡੀ ਨਾਰਥ ਸਬ ਡਿਵੀਜ਼ਨ ਦੀ ਪੁਲਿਸ ਨੇ ਇੱਕ ਵੱਡੀ ਅਚੀਵਮੈਂਟ ਕੀਤੀ ਹੈ, ਜਿਸ ਦੇ ਵਿੱਚ ਜਿਹੜੀ ਸਬਜ਼ੀ ਮੰਡੀ ਮਕਸੂਦਾ ਗੋਲੀ ਚੱਲੀ ਸੀ, ਜਿਸ ਦੇ ਬਾਰੇ ਪਹਿਲੇ ਕਿਹਾ ਜਾਂਦਾ ਸੀ ਕਿ ਸ਼ਾਇਦ ਲੁੱਟ ਖੋਹ ਦੀ ਵਾਰਦਾਤ ਹੈ, ਉਹਨੂੰ ਟਰੇਸ ਕਰਕੇ ਦੋਨੋਂ ਦੋਸ਼ੀ ਗ੍ਰਿਫਤਾਰ ਕੀਤੇ ਔਰ ਦੋਨਾਂ ਕੋਲੋਂ 32 ਬੋਰ ਦੇ ਪਿਸਟਲ ਇਲੀਗਲ ਬਰਾਮਦ ਕੀਤੇ ਹੈ, ਨਾਲ ਦੋ ਕਾਰਤੂਸ ਬਰਾਮਦ ਕੀਤੇ ਹੈ ਲਾਈਵ, ਤੇ ਉਹ ਕੇਸ ਨੂੰ ਟਰੇਸ ਕੀਤਾ ਜੀ।
ਸਰ, ਇਹ ਲੁੱਟ ਖੋਹ ਦੀ ਵਾਰਦਾਤ ਕਰਨ ਆਏ ਸੀ ਉੱਥੇ ਕੁਝ?
ਨਹੀਂ ਜੀ, ਇਹ ਉਹਨਾਂ ਦਾ ਇੱਥੇ ਰੇਹੜੀ ਦੇ ਉੱਤੇ ਕੁਝ ਸਨੈਕਸ ਖਾਂਦੇ ਹੋਏ ਝਗੜਾ ਹੋਇਆ ਸੀ ਦੋ ਬੰਦਿਆਂ ਨਾਲ। ਉਹਨੇ ਆਪਣੇ ਸਾਥੀ ਬੁਲਾ ਲਏ ਤੇ ਉਸ ਦੇ ਵਿੱਚ ਉਹਨਾਂ ਨੇ ਆ ਕੇ ਤੇ ਇੱਕ ਬੰਦਾ ਜਿਹੜਾ ਸੀਗਾ, ਜਿਹਦੇ ਨਾਲ ਲੜਾਈ ਹੋ ਰਹੀ ਸੀ, ਉਹਦੇ ਗੋਲੀ ਮਾਰ ਦਿੱਤੀ।
ਲੜਾਈ ਦਾ ਕਾਰਨ ਕੀ ਸੀ ਸਰ?
ਕਿਉਂਕਿ ਇੱਕ ਉਹਦਾ ਪਿਛਲੇ ਕੋਈ ਬੈਕਗ੍ਰਾਉਂਡ।
ਲੜਾਈ ਦਾ ਕਾਰਨ ਇਹ ਸੀਗਾ ਜੀ ਕਿ ਉੱਥੇ ਇੱਕ ਜਿਹੜੀ ਵੈਨ ਨਿਕਲੀ ਸੀ, ਉਹਨਾਂ ਨੇ ਕਿਹਾ, ਇਸ ਊਧਮ ਸਿੰਘ ਜਿਹੜਾ ਉੱਥੇ ਖਾ ਰਿਹਾ ਸੀ ਸਨੈਕਸ, ਉਹਨੇ ਕਿਹਾ ਕਿ ਤੁਸੀਂ ਫ੍ਰੀਕੁਐਂਟ ਚੱਕਰ ਲਗਾ ਕੇ ਇੱਥੇ ਚੋਰੀਆਂ ਬਹੁਤ ਹੋਣ ਲੱਗੀਆਂ। ਹਾਂ, ਤੋ ਜਿਹੜਾ ਉੱਥੇ ਦੂਸਰਾ ਲੜਕਾ ਖੜਾ ਸੀ, ਪੁਲਿਸ ਵੈਨ ਤਾਂ ਆ ਕੇ ਚਲੀ ਗਈ। ਜਿਹੜਾ ਦੂਸਰਾ ਲੜਕਾ ਸੀ, ਉਹਨੂੰ ਲੱਗਿਆ ਕਿ ਸ਼ਾਇਦ ਇਹ ਮੇਰੇ ਉੱਤੇ ਕਮੈਂਟ ਕੀਤਾ। ਉਹਨੇ ਆਪਣੇ ਬ੍ਰਦਰ ਨੂੰ ਬੁਲਾ ਲਿਆ, ਜਿੱਥੇ ਆਲਰੇਡੀ ਇੱਕ ਚੋਰੀ ਦਾ ਪਰਚਾ ਦਰਜ ਹੈ। ਔਰ ਉਹ ਦੋ ਜਣੇ ਸੀਗੇ, ਦੋਨਾਂ ਨੇ ਆ ਕੇ ਦੂਸਰੇ ਦੇ ਉੱਤੇ ਆਲਰੇਡੀ ਤਿੰਨ ਮੁਕੱਦਮੇ
ਸਰ, ਪੁਰਾਣੀ ਰੰਜਿਸ਼ ਤੇ ਨਹੀਂ ਇਹਨਾਂ ਦੀ ਕੋਈ?
ਪੁਰਾਣੀ ਰੰਜਿਸ਼ ਹੁਣ ਤਫਤੀਸ਼ ਚ ਆਏਗਾ ਜੀ, ਕਿਉਂਕਿ ਆਪਸ ਚ ਕੋਈ ਪੁਰਾਣੀ ਰੰਜਿਸ਼ ਹਾਲੇ ਤੱਕ ਤਾਂ ਕੋਈ ਇਹ ਸਾਬਿਤ ਨਹੀਂ।
ਇਹ ਲੁੱਟ ਖੋਹਾਂ ਕਰਦੇ ਹੈਗੇ ਜਿਹੜੇ, ਕਿਹਨਾਂ ਨੇ ਗੋਲੀ ਚਲਾਈ?
ਨਹੀਂ, ਲੜਾਈ ਝਗੜੇ ਦੇ ਮੁਕੱਦਮੇ ਹੈਗੇ ਆ ਜੀ।
ਇਹ ਗਨ ਸ਼ਾਟ ਜਿਹੜਾ ਹੋਇਆ ਹੈ, ਇਹ ਮਰਡਰ ਲਈ ਹੋਇਆ ਜਾਂ ਵੈਸੇ ਚੱਲ ਗਈ ਗੋਲੀ?
ਨਹੀਂ, ਗੋਲੀ ਮਾਰੀ ਗਈ ਹੈ ਜੀ, ਚੱਲੀ ਨਹੀਂ ਹੈ।
ਮਰਡਰ ਦੇ
ਹਾਂ, ਗੋਲੀ ਮਾਰੀ, ਉਹਦੇ ਹੱਥ 'ਚ ਲੱਗੀ।
ਉੱਥੇ ਸਰ ਕੋਈ ਸੀਸੀਟੀਵੀ ਵਗੈਰਾ ਲੱਗਿਆ ਹੋਵੇ, ਕੋਈ ਫੋਟੋ ਵਗੈਰਾ ਆਈ?
ਉਹ ਤਫਤੀਸ਼ ਆਏਗਾ ਜੀ, ਕੀ ਕੀ ਹੋਇਆ ਹੋਇਆ।
ਸਰ, ਰਿਮਾਂਡ?
ਲਿਖ ਲੈਣਾ ਜੀ ਰਿਮਾਂਡ, ਅਰੈਸਟ ਪਾਈ ਹੈ, ਰਿਮਾਂਡ।
ਜਿਨ੍ਹਾਂ ਨੇ ਫਾਇਰ ਕੀਤਾ, ਉਹ ਉੱਥੇ ਨਾਲ ਖਾ ਰਹੇ ਸੀਗੇ ਕਿ ਉਹ ਜਿਵੇਂ ਉਧਰ ਦੱਸਿਆ ਕਿ ਉਹ ਰੇਹੜੀ
ਉਹ ਆਏ ਸੀਗੇ ਜੀ, ਬੁਲਾਇਆ ਗਿਆ ਸੀ ਉਹਨਾਂ ਨੂੰ।
ਠੀਕ ਹੈ।
ਹਾਂਜੀ ਸਰ, ਕੀ ਮਾਮਲਾ ਜਿਹੜਾ ਹੈ?
ਇਹ ਮਾਨਯੋਗ ਸੀਪੀ ਸਾਹਿਬ ਦੀ ਰਹਿਨੁਮਾਈ ਹੇਠ ਸਾਡੀ ਨਾਰਥ ਸਬ ਡਿਵੀਜ਼ਨ ਦੀ ਪੁਲਿਸ ਨੇ ਇੱਕ ਵੱਡੀ ਅਚੀਵਮੈਂਟ ਕੀਤੀ ਹੈ, ਜਿਸ ਦੇ ਵਿੱਚ ਜਿਹੜੀ ਸਬਜ਼ੀ ਮੰਡੀ ਮਕਸੂਦਾ ਗੋਲੀ ਚੱਲੀ ਸੀ, ਜਿਸ ਦੇ ਬਾਰੇ ਪਹਿਲੇ ਕਿਹਾ ਜਾਂਦਾ ਸੀ ਕਿ ਸ਼ਾਇਦ ਲੁੱਟ ਖੋਹ ਦੀ ਵਾਰਦਾਤ ਹੈ, ਉਹਨੂੰ ਟਰੇਸ ਕਰਕੇ ਦੋਨੋਂ ਦੋਸ਼ੀ ਗ੍ਰਿਫਤਾਰ ਕੀਤੇ ਔਰ ਦੋਨਾਂ ਕੋਲੋਂ 32 ਬੋਰ ਦੇ ਪਿਸਟਲ ਇਲੀਗਲ ਬਰਾਮਦ ਕੀਤੇ ਹੈ, ਨਾਲ ਦੋ ਕਾਰਤੂਸ ਬਰਾਮਦ ਕੀਤੇ ਹੈ ਲਾਈਵ, ਤੇ ਉਹ ਕੇਸ ਨੂੰ ਟਰੇਸ ਕੀਤਾ ਜੀ।
ਸਰ, ਇਹ ਲੁੱਟ ਖੋਹ ਦੀ ਵਾਰਦਾਤ ਕਰਨ ਆਏ ਸੀ ਉੱਥੇ ਕੁਝ?
ਨਹੀਂ ਜੀ, ਇਹ ਉਹਨਾਂ ਦਾ ਇੱਥੇ ਰੇਹੜੀ ਦੇ ਉੱਤੇ ਕੁਝ ਸਨੈਕਸ ਖਾਂਦੇ ਹੋਏ ਝਗੜਾ ਹੋਇਆ ਸੀ ਦੋ ਬੰਦਿਆਂ ਨਾਲ। ਉਹਨੇ ਆਪਣੇ ਸਾਥੀ ਬੁਲਾ ਲਏ ਤੇ ਉਸ ਦੇ ਵਿੱਚ ਉਹਨਾਂ ਨੇ ਆ ਕੇ ਤੇ ਇੱਕ ਬੰਦਾ ਜਿਹੜਾ ਸੀਗਾ, ਜਿਹਦੇ ਨਾਲ ਲੜਾਈ ਹੋ ਰਹੀ ਸੀ, ਉਹਦੇ ਗੋਲੀ ਮਾਰ ਦਿੱਤੀ।
ਲੜਾਈ ਦਾ ਕਾਰਨ ਕੀ ਸੀ ਸਰ?
ਕਿਉਂਕਿ ਇੱਕ ਉਹਦਾ ਪਿਛਲੇ ਕੋਈ ਬੈਕਗ੍ਰਾਉਂਡ।
ਲੜਾਈ ਦਾ ਕਾਰਨ ਇਹ ਸੀਗਾ ਜੀ ਕਿ ਉੱਥੇ ਇੱਕ ਜਿਹੜੀ ਵੈਨ ਨਿਕਲੀ ਸੀ, ਉਹਨਾਂ ਨੇ ਕਿਹਾ, ਇਸ ਊਧਮ ਸਿੰਘ ਜਿਹੜਾ ਉੱਥੇ ਖਾ ਰਿਹਾ ਸੀ ਸਨੈਕਸ, ਉਹਨੇ ਕਿਹਾ ਕਿ ਤੁਸੀਂ ਫ੍ਰੀਕੁਐਂਟ ਚੱਕਰ ਲਗਾ ਕੇ ਇੱਥੇ ਚੋਰੀਆਂ ਬਹੁਤ ਹੋਣ ਲੱਗੀਆਂ। ਹਾਂ, ਤੋ ਜਿਹੜਾ ਉੱਥੇ ਦੂਸਰਾ ਲੜਕਾ ਖੜਾ ਸੀ, ਪੁਲਿਸ ਵੈਨ ਤਾਂ ਆ ਕੇ ਚਲੀ ਗਈ। ਜਿਹੜਾ ਦੂਸਰਾ ਲੜਕਾ ਸੀ, ਉਹਨੂੰ ਲੱਗਿਆ ਕਿ ਸ਼ਾਇਦ ਇਹ ਮੇਰੇ ਉੱਤੇ ਕਮੈਂਟ ਕੀਤਾ। ਉਹਨੇ ਆਪਣੇ ਬ੍ਰਦਰ ਨੂੰ ਬੁਲਾ ਲਿਆ, ਜਿੱਥੇ ਆਲਰੇਡੀ ਇੱਕ ਚੋਰੀ ਦਾ ਪਰਚਾ ਦਰਜ ਹੈ।
ਔਰ ਉਹ ਦੋ ਜਣੇ ਸੀਗੇ, ਦੋਨਾਂ ਨੇ ਆ ਕੇ ਦੂਸਰੇ ਦੇ ਉੱਤੇ ਆਲਰੇਡੀ ਤਿੰਨ ਮੁਕੱਦਮੇ ਦਰਜ।
ਸਰ, ਪੁਰਾਣੀ ਰੰਜਿਸ਼ ਤੇ ਨਹੀਂ ਇਹਨਾਂ ਦੀ ਕੋਈ?
ਪੁਰਾਣੀ ਰੰਜਿਸ਼ ਹੁਣ ਤਫਤੀਸ਼ ਚ ਆਏਗਾ ਜੀ, ਕਿਉਂਕਿ ਆਪਸ ਚ ਕੋਈ ਪੁਰਾਣੀ ਰੰਜਿਸ਼ ਹਾਲੇ ਤੱਕ ਤਾਂ ਕੋਈ ਇਹ ਸਾਬਿਤ ਨਹੀਂ ਹੋਈ।
ਇਹ ਲੁੱਟ ਖੋਹਾਂ ਕਰਦੇ ਹੈਗੇ, ਇਹ ਲੁੱਟ ਖੋਹਾਂ ਕਰਦੇ ਹੈਗੇ ਜਿਹੜੇ ਕਿੰਨਾਂ ਨੇ ਗੋਲੀ ਚਲਾਈ?
ਨਹੀਂ, ਲੜਾਈ ਝਗੜੇ ਦੇ ਮੁਕੱਦਮੇ ਹੈਗੇ ਆ ਜੀ।
ਪੁਰਾਣਾ ਵੈਪਨ
ਇਹ ਗਨ ਸ਼ਾਟ ਜਿਹੜਾ ਹੋਇਆ ਹੈ, ਇਹ ਮਰਡਰ ਲਈ ਹੋਇਆ ਜਾਂ ਵੈਸੇ ਚੱਲ ਗਈ ਗੋਲੀ?
ਨਹੀਂ, ਗੋਲੀ ਮਾਰੀ ਗਈ ਹੈ ਜੀ, ਚੱਲੀ ਨਹੀਂ ਹੈ।
ਮਰਡਰ ਦਾ ਨਾਲ।
ਉੱਥੇ ਸਰ ਕੋਈ ਸੀਸੀਟੀਵੀ ਵਗੈਰਾ,
ਹਾਂ, ਗੋਲੀ ਮਾਰੀ, ਉਹਦੇ ਹੱਥ 'ਚ ਲੱਗੀ।
ਉੱਥੇ ਸਰ ਕੋਈ ਸੀਸੀਟੀਵੀ ਵਗੈਰਾ ਲੱਗਿਆ ਹੋਵੇ, ਕੋਈ ਫੁਟੇਜ ਵਗੈਰਾ ਆਈ?
ਉਹ ਤਫਤੀਸ਼ ਆਏਗਾ ਜੀ ਕੀ ਕੀ ਹੋਇਆ, ਹਾਲੇ ਉਹ ਕੋਈ ਸਾਡੇ ਕੋਲ ਨਹੀਂ ਹੈ।
ਸਰ, ਰਿਮਾਂਡ।
ਲਿਖ ਲੈਣਾ ਨਹੀਂ ਜੀ ਰਿਮਾਂਡ, ਅਰੈਸਟ ਪਾਈ ਹੈ, ਰਿਮਾਂਡ ਲੈਣ।
ਸਰ, ਜਿਨ੍ਹਾਂ ਨੇ ਫਾਇਰ ਕੀਤਾ ਉਹ ਉੱਥੇ ਨਾਲ ਖਾ ਰਹੇ ਸੀਗੇ ਕਿ ਉਹ ਜਿਵੇਂ ਉਦੋਂ ਦੱਸਿਆ ਕਿ ਉਹ ਰੇਹੜੀ 'ਚ ਉੱਥੋਂ ਹੀ ਖਾਂਦੇ ਹੈਗੇ?
ਉਹ ਆਏ ਸੀਗੇ ਜੀ, ਬੁਲਾਇਆ ਗਿਆ ਸੀ ਉਹਨਾਂ ਨੂੰ ਉੱਥੇ।